ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ ਤੇ ਦੋ ਗੱਬਣਾ ਨੇ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਜੀ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਬਈ। ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਹੂੰ ਹੂੰ ਨੇੜੇ ਪਿੰਡ ਬਾਈ।
ਨੇੜੇ ਆਪਣਾ ਰਾਮਪੁਰਾ ਫੂਲ ਸ਼ਹਿਰ ਆ ਵੀਰੇ, ਇੱਧਰ ਸਲਾਬਪੁਰ ਆ ਜਾਂਦਾ।
ਮੋਬਾਈਲ ਨੰਬਰ ਬੋਲ ਜੀ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਵੀਰੇ, ਪਿਓਰ ਐਰ ਸ਼ਹਿਰ ਆ, ਮਗਰ ਵੱਛੀ ਇਹਦੇ, ਵੱਛੀ ਆ ਬਈ।
ਦੂਜਾ ਸੂਆ, ਪਿਓਰ ਐਰਸ਼ਰ, ਮਗਰ ਵੱਛੀ ਆ। ਵੱਛੀ ਬਹੁਤ ਚੰਗੀ ਹੈ ਨਾ।
ਹਾਂ ਹਾਂ, ਪੂਰੀ ਕੁਆਲਿਟੀ ਦੀ ਵੱਛੀ ਆ।
ਠੀਕ ਆ, ਕਦੋਂ ਸੂਈ ਆ ਬਾਈ ਇਹ?
ਸੁਬਹ ਹੀ ਸੂਈ ਆ ਵੀਰੇ ਚਾਰ ਵਜੇ, ਜੇਰ ਜੂ ਦੀ ਫੁੱਲ ਗਾਰੰਟੀ ਆਪਣੇ ਵੀਡੀਓ ਆ।
ਅੱਜ ਸੂਆ। ਠੀਕ ਆ ਬਾਈ, ਤੇ ਕਿੰਨੇ ਕੁ ਬੋਲਾ ਕੱਢਿਆ ਸੂਆ ਫਿਰ ਅੱਜ?
ਹਾਂ, ਪੰਜ ਕਿਲੋ ਸੁਬਹ ਕੱਢਿਆ ਸੀ ਬੈਠ। ਥਾਣ ਥੋਂ ਦੇ ਡਾਕਟਰ ਮੂਹਰੋਂ ਲੇਵਾ ਕਿੱਥੋਂ ਸਟਾਰਟਿੰਗ ਆ।
ਥਣ ਬਾਈ ਬੜਾ ਕਮਾਲ ਦਾ, ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਲੇਵਾ ਲੂਆ ਵੱਛੀ ਦਾ ਬਹੁਤ ਆ।
ਪਛਾਂ ਤੋਂ ਵੀ ਆਰਡਰ ਕਰਮ ਵਾਲੀ ਦਾ ਬਹੁਤ ਚੰਗਾ ਲੈ ਹਨਾ। ਕੀ ਬਾਤ ਆ ਹਨਾ ਬਾਈ।
ਹਾਂ, ਲੇਵਾ ਥਾਣ ਦੇ ਡਾਕਟਰ ਬੱਚੀ ਵੀਹ ਕਿਲੋ ਕੰਡੇ ਵਾਲਾ ਦੁੱਧ ਨਾ, ਗਰਮੀ ਹੈ ਡਾਕਟਰ, ਗਰਮੀ ਚ ਵੀਹ ਕਿਲੋ ਦੁੱਧ, ਸਿਆਲ ਦਾ ਪਤਾ ਲੈ।
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ? ਸਹੀ ਗੱਲ ਆ, ਗਰਮੀ ਦਾ ਮੌਸਮ ਬਾਈ ਕਹਿੰਦਾ ਵੀਹ ਕਿਲੋ ਦਾ ਅੰਦਾਜ਼ਾ ਲਾਵਾਂਗੇ।
ਲੇਵਾ ਦੇ ਅੱਗੇ ਪਿੱਛੇ ਵਾਲਾ ਡਾਕਟਰ, ਐ ਨੀ ਗੱਲ।
ਜੇ ਕਦੇ ਸਿਆਲ ਦਾ ਟਾਈਮ ਹੁੰਦਾ ਤਾਂ ਦੁੱਧ ਕਰਮ ਵਾਲੀ ਨੇ ਵੱਧ ਦੇ ਦੇਣਾ ਸੀ। ਥਣ ਥੁਣ ਬੜਾ ਚੰਗਾ ਲੈ ਬਾਈ, ਕਿਆ ਬਾਤ ਹੈ।
ਲੇਵਾ ਤਾਂ ਮੂਹਰੇ ਵੀ ਓਨਾ ਹੀ, ਮਗਰ ਵੀ ਓਨਾ ਹੀ, ਲੇਵੇ ਦੇ ਤਾਂ ਅੰਤ ਹੀ ਤੋੜੇ ਪਏ ਬੱਚੀ ਦੀ।
ਸਹੀ ਗੱਲ ਆ, ਸਹੀ ਗੱਲ ਆ ਬਾਈ, ਸਹੀ ਗੱਲ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਬਾਕੀ ਬਰੀਡ
ਬਾਕੀ ਬਰੀਡ ਵਾਈਜ਼ ਬਹੁਤ ਚੰਗੀ ਆ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ।
ਮਾਰਕੀਟ ਫੁੱਲ ਆ ਬਈ ਇਹਦੀ ਐ ਸ਼ਹਿਰ ਦੀ, ਜਰਸੀ ਨਾਲ ਵੀ ਫਸਟ ਕਲਾਸ ਆ।
ਹੂੰ
ਫੈਟ ਫੂਡ ਦੇ ਕਿੰਨੀ ਆ ਬੱਚੀ
ਸਹੀ ਗੱਲ ਆ। ਬਾਕੀ ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਬੜ। ਗਰਮੀਆਂ ਦਾ ਮੌਸਮ ਫੁੱਲ ਕਾਮਯਾਬ ਆ ਗਰਮੀ 'ਚ ਬਾਈ।
ਪੂਰੀ ਬਈ।
ਹੂੰ ਬਾਕੀ ਦੁੱਧ ਵੀ ਚੰਗਾ ਪਾ ਦੂ। ਥਣ ਹਵਾਨਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ ਗਾ। ਕੀ ਮੁੱਲ ਆ ਬਾਈ ਇਹਦਾ?
ਬਈ ਮੁੱਲ ਕਰਾਉਣ ਤਾਂ ਆਪਾਂ ਬਹੱਤਰ ਪਝੱਤਰ ਕਰਾ, ਸਤਾਹਠ ਹਜ਼ਾਰ ਦੀ ਬੱਚੀ ਦੇਵਾਂਗੇ ਬਈ।
ਮੁੱਲ ਕਰਾਉਣ ਨੂੰ ਸੱਤਰ ਬਹੱਤਰ ਕਰਾ ਲਾ, ਸਤਾਹਠ ਹਜ਼ਾਰ ਦੀ ਬਾਈ ਕਹਿੰਦਾ ਜਿਹੜੀ ਆਪਾਂ ਬੈੜ ਦੇ ਦਾਂਗੇ।
ਆਲਾ ਕਹਿੰਦਾ ਮੁੱਲ ਬਈ ਤੂੰ ਸਤਾਹਠ ਸਤਾਹਠ ਲੈਣਾ ਹੀ ਆ, ਮੁੱਲ ਤਾਂ ਸੱਤਰ ਪਝੱਤਰ ਕਰਾ ਲਾ।
ਥਣ ਹਵਾਨਾ ਕਮਾਲ ਆ, ਬੱਚਾ ਮਗਰ ਬੱਚੀ, ਸੂਈ ਸਵਾਈ ਤੇ ਚੰਗੀ ਆ ਬੈੜ। ਬਾਕੀ ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਿੰਦੇ ਆ। ਠੰਡੀ ਸੀ ਲਾ ਪੂਰੀ ਸੱਗਰ
ਉਹ ਆ ਦੇ ਲਾ ਬਈ, ਬੱਚੇ ਤੋਂ ਬਿਨਾਂ ਲੈਣਾ ਪਲਾ ਪਾਉਂਦੀ ਲੈ।
ਲੈ ਮੌਜ ਨਾਲ ਬਾਈ ਕਹਿੰਦਾ ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂਗਾ। ਚਵਾਈ ਦੇਖੋ ਬਾਈ, ਚਵਾਈ ਬੜੀ ਚੰਗੀ ਆ ਨਾ।
ਬਹੁਤ ਚੰਗੀ ਆ ਬਈ ਡਾਕਟਰ, ਠੰਡੀ ਸੀਲ ਆ ਬੈੜ,
ਹੂੰ ਚੋਣ ਬੜਾ ਚੰਗਾ ਲੱਗਿਆ ਹਨਾ।
ਬਹੁਤ ਚੰਗਾ ਡਾਕਟਰ, ਬਹੁਤ
ਚਵਾਈ ਚੁਈ ਕਮਾਲ ਲੈ, ਮੈਂ ਕਹਿੰਦਾ ਕਿਆ ਬਾਤ ਆ ਚਵਾਈ ਹਨਾ। ਲੈ ਬਾਈ ਚਵਾਈ ਬਹੁਤ ਚੰਗੀ ਆ, ਕਿਆ ਬਾਤ।
ਠੰਡੀ ਸੀਲ ਬਹੁਤ ਆ ਡਾਕਟਰ। ਨਿਆਣਾ ਬੱਚੀ ਛੱਡ ਨਾ ਛੱਡ,
ਹੂੰ ਕੱਲਾ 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 ਥਣ, ਮੁੱਠੀ ਵਾਲਾ ਥਣ, ਚਾਰੇ ਥਣ ਵਿੱਥੀ ਤੇ ਪੂਰੇ ਗੈਪ ਤੇ, ਰੰਗ ਰੂਪ ਬਹੁਤ ਚੰਗਾ, ਮੁੱਲ ਜਾਇਜ਼ ਆ, ਬਾਕੀ ਵਿੱਚੋਂ ਬਈ ਮਾਨਤਾਨ ਜ਼ਰੂਰ ਹੋ।
ਥਣ ਤਾਂ ਬਹੁਤ ਚੰਗਾ। ਬਾਕੀ ਬਈ ਦੁੱਧ ਵਾਲੀ ਕੁਆਲਿਟੀ ਹੈ। ਲੈ ਲੇਵਾ ਲੂਆ ਥਣ ਇਧਰੋਂ ਵੀ ਦਿਖਾ ਦੇ ਡਾਕਟਰ ਕਿੰਨਾ ਚੰਗਾ।
ਸਹੀ ਹੈ। ਹੂੰ ਸਹੀ ਯਾਰ, ਲੇਵਾ ਇਧਰੋਂ ਵੀ ਚੈੱਕ ਕਰ ਲਓ, ਗਿੱਠ ਲੇਵਾ ਮੂੰਹ ਨੂੰ ਬਾਈ।
ਲੈ
ਥਣ ਬੜਾ ਕਮਾਲ ਦਾ ਲੱਗਿਆ ਮੁੱਠੀ ਵਾਲਾ, ਬੱਚਾ ਮਗਰ ਬੱਚੀ। ਅੱਗੇ ਭਰਾ ਦੋ ਨੰਬਰ ਜਰਸੀ ਪੰਜਾਬ ਵਾਲੀ, ਕਿਹੜਾ ਸੂਆ ਸੂੰਦੀ ਆ?
ਇਹ ਜਰਸੀ ਹੈ ਬਈ ਪੰਜਾਬ ਵਾਲੀ, ਪਿਓਰ ਕਾਲੇ ਕਲਰ ਦੀ। ਦੂਜਾ ਬਈ ਬਾਈ ਕਿਲੋ ਪਲੂਨ ਦੁੱਧ ਦਿੱਤਾ ਜੇ, ਬਾਰਾਂ ਤਰੀਕ ਨੂੰ ਦਿਨ ਪੂਰੇ ਆ।
ਤੇ ਲਾਂ ਬਹੁਤ ਮਈਆਂ ਹਨਾ ਬਈ।
ਹਾਂ, ਲੇਵਾ ਸਟਾਰਟ ਹੀ ਹੁੰਦੀ ਡਾਕਟਰ ਕਿੱਥੋਂ ਹੁਣ ਮੂਹਰੋਂ ਵੀ ਨਾੜ ਪੈ ਪੂ ਦੇ ਉਧਰ ਨਾੜਾਂ ਨੂੜਾਂ ਦੀ ਆਹ ਉਹੀ ਹੁੰਦਾ ਅਗਲਾ ਕਈ ਵਾਰ ਵਹਿਮ ਕਰ ਜਿੱਲੇ ਡੁੱਬੀ ਬਾਬੀ ਕੋਹਣ ਡਾਕਟਰ ਮਾਹ ਜਾਉ ਠੰਡੀ ਸੀ ਰਹਿੰਦੀ ਲੈ।
ਕਿਆ ਬਾਤ ਹੈ, ਲੇਵਾ ਕਿਆ ਬਾਤ, ਥਣ ਬੜਾ ਚੰਗਾ ਬਈ, ਮੁੱਠੀ। ਸਹੀ ਗੱਲ ਆ ਬਈ। ਹਾਂ ਬਈ ਠੀਕ ਆ। ਹੂੰ, ਸਹੀ ਗੱਲ ਆ। ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਨਾੜਾ ਨੂਣਾ ਫੁੱਲ ਚੰਗੀਆਂ।
ਲੇਵਾ ਅੱਗੇ ਪਿੱਛੇ ਦਾ ਲੇਵਾ ਤਾਂ ਇੱਥੋਂ ਤੱਕ ਡਾਕਟਰ ਆਉਣਾ ਬੱਚੀ ਦਾ ਲੈ
ਕੱਚੀ ਕੱਚੀ ਆ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਵਧੀਆ ਤਿਆਰ ਕਰ ਲੂ।
ਅਗਲਾ ਕਹਿੰਦਾ ਲੇਵਾ ਐਂ ਬਣਾਉਣਾ ਲੇਵਾ ਤਾਂ ਮੁੱਠੀ ਦਾ ਥਾਣਾ ਪੂਰਾ ਚੰਗਾ, ਪੂਰੀ ਜਾਨ ਜੂਨ ਫੁੱਲ ਆ ਬੱਚੀ ਚ।
ਥਣ ਦੇਖੋ ਬਈ, ਕਿਆ ਬਾਤ ਹੈ। ਹੂੰ, ਕੱਚੀ ਕੱਚੀ ਆ ਹਜੇ। ਦੁੱਧ ਦਾ ਰਿਕਾਰਡ ਚੰਗਾ ਦੱਸਿਆ। ਦੂਜਾ ਸੂਆ ਸੂੰਦੀ ਆ, ਦਿਨ ਕਰਮ ਵਾਲੀ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੇ ਨੇ ਕਮਾਲ ਦੀ ਤਿਆਰ ਕਰਨੀ ਆ। ਕੱਦ ਕੱਦ ਵਿੱਡ ਬਹੁਤ ਚੰਗਾ ਬਈ, ਰਾਜੀ ਰੂਜੀ ਫੁੱਲ ਆ ਤੇ ਬਾਕੀ ਬਰੀਡ ਬਹੁਤ ਚੰਗੀ ਆ। ਗਰਮੀ ਦਾ ਮੌਸਮ ਆ, ਗਰਮੀ ਬਿਲਕੁਲ ਨਹੀਂ ਮੰਨਣੀ, ਫੈਂਟ ਫੂੰਡ ਕਰਮਾਂ ਦੀ ਚੰਗੀ ਆ ਹੂੰ, ਫੇਸ ਬੜਾ ਪਿਆਰਾ ਹਨਾ ਬਈ, ਬੋਦੀ ਵਾਦੀ ਬਹੁਤ ਚੰਗੀ।
ਅਗਲਾ ਕਹਿੰਦਾ ਕ੍ਰਾਸ ਕਰੂ ਨਹੀਂ ਏਜੰਸੀ ਹੈ ਪਿਓਰ ਬਈ, ਐ ਨਹੀਂ ਗੱਲ। ਮੂੰਹ ਮੱਥਾ ਦੇ, ਮੂੰਹ ਮੱਥੇ ਦਾ ਦੇ ਬੱਚੀ। ਹਾਂ, ਕੱਦ ਕਾਠ ਤੇ ਜਾਨ ਤਾਂ ਫੁੱਲ ਆ ਬੱਚੀ ਬਈ,
ਹੂੰ, ਤੋਰਾ ਤਾਰਾ ਚੈੱਕ ਕਰੋ ਬੈੜ ਦਾ ਬਹੁਤ ਚੰਗਾ, ਸਨੱਖਪੁਣਾ ਬੈੜ ਦੇ ਵਿੱਚ ਬਹੁਤ ਆ।
ਬਾਹਲੀ ਚੌਂਕ ਚੌਂਕ ਵਾਲੀ ਬੱਚੀ ਆ ਬਈ, ਜਾਨ ਪ੍ਰਾਣ ਲੈ ਠੰਡੀ ਸੀਲ ਦੇ ਐਂ ਲੈ ਬਈ,
ਸਹੀ ਗੱਲ ਆ। ਰਾਜੀ ਰੂਜੀ ਲੈ ਜਿਵੇਂ ਮਰਜੀ ਬੈਠਾ ਰਹੇ, ਰੱਸਾ ਛੱਡ ਦੇ, ਮੋਹ ਨਾ ਬਹਿ ਜਾ, ਕੋਈ ਚੱਕਰ ਹੀ ਨਹੀਂ।
ਐਂ ਤਾਂ ਚਵਾਈ ਕਰ ਲਾ ਪਤਾ ਗੱਭਣ ਲੈ,
ਲੈ ਗੱਬਣ ਦੀਆਂ ਬਾਈ ਕਹਿੰਦਾ ਧਾਰਾਂ ਮਾਰ ਲਾ, ਮੈਂ ਕਹਿੰਦਾ ਕੋਈ ਚੱਕਰ ਹੀ ਨਹੀਂ ਆ। ਕਿਆ ਬਾਤ ਆ।
ਪੂਰੀ ਚੰਗੀ ਹੈ ਡਾਕਟਰ। ਲੇਵਾ ਦੇਖ ਇਧਰੋਂ ਟੇਢਾ ਦਿਖਾ ਲੈ ਅਗਰ ਪਿੱਛੇ ਦਾ।
ਕੀ ਮੁੱਲ ਆ ਫਿਰ? ਹਾਂ ਲੈ ਕਿਆ ਬਾਤ, ਇਧਰੋਂ ਦੇਖੋ ਲੈ, ਗਿੱਠ ਲੇਵਾ ਬਾਹਰ ਨੂੰ ਕੱਢਦੀ ਆ।
ਹਾਂ, ਉਹਨਾਂ ਹੀ ਮੂਹਰੇ ਉਹਨਾਂ ਹੀ ਮਗਰ, ਹਜੇ ਨਾਲੇ ਕੱਚੀ ਹੈ ਡਾਕਟਰ।
ਹੂੰ, ਤੇ ਕੀ ਮੁੱਲ ਆ ਭਰਾ ਇਹਦਾ?
ਸੱਤਰ ਦੀ ਦੇਵਾਂਗੇ ਡਾਕਟਰ ਅੱਜ ਕੱਚੀ।
ਮਾਨਤਾਨ ਹੋ ਜੂ
ਹਾਂ ਹਾਂ, ਜਿਹਦੇ ਸੂਪੀ ਪਚਾਸੀ ਹਜ਼ਾਰ ਦੀ ਬੱਚੀ ਹੈ ਡਾਕਟਰ।
ਸੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੈੜ, ਰਾਜੀ ਫੁੱਲ ਆ ਬਈ, ਕੱਦ ਵੱਡ ਚੰਗਾ, ਦੁੱਧ ਵਾਕਈ ਚੰਗਾ ਪਾ ਦੂਗੀ।
ਅੱਛਾ
ਬਾਕੀ ਤੋਰਾ ਤਾਰਾ ਚੰਗਾ ਬਈ। ਅੱਗੇ ਭਰਾ ਤਿੰਨ ਨੰਬਰ।
ਮਾਲਕ ਦਾ ਬਈ ਦੂਜਾ ਸੁਗਣਾ, ਆਪਾਂ ਤੀਜਾ ਮੰਨ ਕੇ ਲਈਏ, ਇਹ ਵੀ ਪੰਜ ਦਿਨ ਲੈਂਦੀ ਆ ਬੱਚੀ।
ਠੀਕ ਆ, ਪੰਜ ਦਿਨ, ਪੰਜਾਂ ਦਿਨਾਂ ਦੀ ਬਾਈ ਕੱਚੀ ਦੱਸਦਾ।
ਹਾਂ, ਥਾਂ ਲੇਵਾ ਦੇ ਲੈ,
ਢਿੱਲਾਂ ਦੇਖੋ, ਲੇਵਾ ਕਮਾਲ, ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਦ ਵੱਡ ਫੁੱਲ ਆ, ਯਾਦ ਬਰੀਡ ਚੰਗੀ ਆ, ਰੰਗ ਰੂਪ ਚੰਗਾ।
ਥਾਣ ਮੁੱਠੀ ਲੱਗ ਗੁਲਾਬੀ, ਕੱਦ ਕੁੱਦ ਫੁੱਲ ਆ ਡਾਕਟਰ। ਲੇਵਾ ਮੂਹਰੋਂ ਇਹਨੂੰ ਵੀ ਫੁੱਲ ਹੀ ਆਇਆ ਨਹੀਂ, ਅਠਾਰਾਂ ਕਿਲੋ ਕੰਡਿਆ ਦੁੱਧ ਦੇਊ ਡਾਕਟਰ,
ਸਹੀ ਗੱਲ ਆ ਬਈ। ਠੀਕ ਆ, ਅਠਾਰਾਂ ਲੀਟਰ ਦੁੱਧ ਦੀ ਬਾਈ ਕਹਿੰਦਾ ਇਹ ਤੋਂ ਉਮੀਦ ਕਰ ਦਿਆਂਗੇ। ਫੇਸ ਫੂਸ ਬਹੁਤ ਚੰਗਾ, ਕੱਦ ਵੱਡ ਫੁੱਲ ਆ ਬਾਈ। ਬਾਕੀ ਕੱਚੀ ਕੱਚੀ ਆ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਨੇ ਵਧੀਆ ਤਿਆਰ ਕਰ ਦੇ।
ਠੰਡੀ ਸੀ ਲੈ ਵੀ ਫੁੱਲ ਵਾਲਾ।
ਠੀਕ ਆ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਹਾਂ, ਲੇਵਾ ਲੂਵਾ ਦਿਖਾ ਦੇ ਮੂਹਰੋਂ ਵੀ ਉਹਨਾਂ ਹੀ।
ਮੂਹਰੋਂ ਲੇਵਾ ਦਿਖਾਉਂਦੇ ਆ, ਨਾੜਾ ਨੂੜਾ ਬਾਈ ਕਹਿੰਦਾ ਫੁੱਲ ਆ ਲੈ।
ਹਾਂ, ਥਾਂ ਤੁਹਾਨੂੰ ਬਹੁਤ ਚਾ ਮੁੱਠੀ ਵਾਲਾ।
ਹੂੰ, ਕਿਆ ਬਾਤ ਆ ਹਨਾ। ਕੀ ਮੁੱਲ ਆ ਭਰਾ ਫਿਰ?
ਇਹ ਛਪੰਜਾ ਹੀ ਦੇ ਦਾਂਗੇ ਡਾਕਟਰ, ਕਰ ਦਿਆਂਗੇ।
ਮਾਨਤਾਨ ਹੋ ਜੂ ਛਪੰਜਾ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਦ ਵੱਡ ਫੁੱਲ ਆ, ਥਣ ਬੜਾ ਕਮਾਲ ਦਾ, ਕੱਚੀ ਆ ਬਈ, ਲੇਵਾ ਬਹੁਤ ਵਧੀਆ ਤਿਆਰ ਕਰੂਗੀ। ਬੈੜ ਬਈ ਦੋ ਨੰਬਰ ਵਾਲੀ ਆ, ਇਹਦਾ ਵੀ ਕੋਈ ਅੰਤ ਨਹੀਂ, ਰਾਜੀ ਆ, ਕੱਦ ਵੱਡ।
ਇਹਦਾ ਬਾਈ ਪੂਰੀ ਚੰਗੀ ਬੱਚੀ ਹੈ ਲੈ, ਠੰਡੀ ਸੀ ਲੈ, ਦੁੱਧ ਪਾ ਚੌਵੀ ਪੱਚੀ ਕਿਲੋ ਦਊਗਾ ਇਹਦੀ ਲੈ।
ਹੂੰ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਹੂੰ, ਸਹੀ ਗੱਲ ਹੈ।
ਇੱਥੋਂ ਤੱਕ ਲੇਵਾ ਵਾਲਾ ਕਹਿੰਦਾ ਲੇਵਾ ਊਂ ਲਿਫਾਫੇ ਵਾਂਗੂ ਫਿਰਦਾ ਲੈ।
ਹੂੰ, ਸਹੀ ਗੱਲ ਹੈ। ਤੇ ਨਗ ਭਰਾ ਕੋਲੇ ਸੀਗੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।